ਜਿਹੜਾ ਮਨ ਵਿੱਚ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜਪਣ ਲੱਗ ਪਿਆ, ਉਹਦੇ ਮਨ ਵਿੱਚੋਂ ਕ੍ਰੋਧ ਤੇ ਵਾਸ਼ਨਾਵਾਂ ਮਿਟਣ ਲੱਗ ਪੈਂਦੀਆਂ ਨੇ। ਮਨ ਵਿੱਚ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਸਿਮਰੀ ਜਾਈਏ। ਕਹਿੰਦੇ ਗੁਰੂ ਰਾਮਦਾਸ ਮਹਾਰਾਜ, ਜਿਹੜਾ ਬੰਦਾ ਬਚਨਾਂ ਵਿੱਚ ਵੀ ਤੁਹਾਨੂੰ ਸਿਮਰਨ ਲੱਗ ਪਏ, ਮਨ ਵਿੱਚ ਵੀ ਤੁਹਾਨੂੰ ਸਿਮਰਨ ਲੱਗ ਪਏ, ਤੁਰਦਾ ਫਿਰਦਾ ਵੀ ਤੁਹਾਨੂੰ ਸਿਮਰਨ ਲੱਗ ਪਏ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਫਿਰਦਾ ਵੀ ਜ਼ਬਾਨ ਉੱਤੋਂ ਕਹੀ ਜਾਵੇ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮ। ਜਿਹਦੀ ਜ਼ਬਾਨ ਉੱਤੇ ਵੀ ਗੁਰੂ ਰਾਮਦਾਸ, ਜਿਹਦੀ ਜ਼ਬਾਨ ਉੱਤੇ ਵੀ ਗੁਰੂ ਰਾਮਦਾਸ ਆ ਜਾਏ, ਕਹਿੰਦੇ ਮਹਾਰਾਜ ਉਹਦੇ ਘਰ ਵਿੱਚੋਂ ਦੁੱਖ ਦਲਿੱਦਰ ਸਭ ਦੂਰ ਹੋ ਜਾਂਦੇ ਹਨ। ਜੇ ਕੋਈ 24 ਘੰਟੇ ਕਿਰਤ ਕੰਮ ਕਰਦਿਆਂ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਸਿਮਰਦਾ ਰਵੇ, ਕਹਿੰਦੇ ਉਹਦੇ ਆਲੇ ਦੁਆਲੇ ਤਾਂ ਰਿੱਧ ਸਿੱਧ ਨੌ ਨਿਧ ਆ ਜਾਂਦੀਆਂ। ਗੁਰੂ ਰਾਮਦਾਸ ਸਿਮਰਦਿਆਂ ਅੱਖਾਂ ਵਿੱਚੋਂ, ਮਨ ਵਿੱਚੋਂ ਅਗਿਆਨਤਾ ਮਿਟ ਜਾਂਦੀ, ਹਿਰਦੇ ਦੀ ਤਪਸ਼ ਮਿਟ ਜਾਂਦੀ, ਰਿੱਧ ਸਿੱਧ ਨੌ ਨਿਧ ਉਹਦੇ ਆਲੇ ਦੁਆਲੇ ਕੰਮ ਕਰਨ ਲੱਗ ਪੈਂਦੀਆਂ ਹਨ। ਜੋ ਮਨ ਵਿੱਚ, ਚਿੱਤ ਵਿੱਚ ਉਹਦੇ ਫੁਰਨਾ ਆਵੇ, ਸਾਧ ਸੰਗਤ, ਸਾਧ ਸੰਗਤ, ਉਹ ਉਸੇ ਵਕਤ ਗੁਰੂ ਰਾਮਦਾਸ ਪੂਰਾ ਕਰ ਦਿੰਦੇ ਹਨ। ਸਾਧ ਸੰਗਤ, ਇੱਕ ਪਰਿਵਾਰ ਦੀ ਘਟਨਾ ਹੈ। ਉਹਨਾਂ ਨੇ USA ਦੇ ਫਾਰਮ ਭਰੇ ਸਨ। ਉਹਨਾਂ ਦੇ ਵੀਜ਼ੇ ਆਉਣ ਦੇ ਵਿੱਚ ਅਜੇ ਟਾਈਮ ਪਿਆ ਸੀ। ਕਦੇ 10 ਸਾਲਾਂ ਬਾਅਦ ਉਹਨਾਂ ਦਾ ਵੀਜ਼ਾ ਆ ਗਿਆ ਤੇ ਉਹਨਾਂ ਨੂੰ ਕਦੇ ਕਿਤੇ ਇੰਟਰਵਿਊ ਦੇਣ ਵਾਸਤੇ ਜਾਣਾ ਪੈਂਦਾ ਸੀ, ਕਦੇ ਕਿਤੇ ਜਾਣਾ ਪੈਂਦਾ ਸੀ। ਬਹੁਤ ਪਰੇਸ਼ਾਨ ਸਨ। ਇੱਕ ਦਿਨ ਉਸ ਪਰਿਵਾਰ ਦੀ, ਸਾਰੇ ਪਰਿਵਾਰ ਦੀ ਇੰਟਰਵਿਊ ਸੀ ਤੇ ਇੰਟਰਵਿਊ ਦੇ ਵਿੱਚ ਉਹਨਾਂ ਦੇ ਬਿਆਨ ਸਾਰਿਆਂ ਦੇ ਇੱਕੋ ਜਿਹੇ ਹੋਣੇ ਚਾਹੀਦੇ ਸੀ ਤੇ ਇਹ ਸਾਰੇ ਪਰਿਵਾਰ ਦੇ ਬਿਆਨ ਇੱਕੋ ਜਿਹੇ ਕਦੀ ਮੇਲ ਨਹੀਂ ਖਾ ਸਕਦੇ, ਕੋਈ ਨਾ ਕੋਈ ਫਰਕ ਰਹਿ ਜਾਂਦਾ ਹੈ। ਉਹ ਪਰਿਵਾਰ ਇਸ ਬਿਆਨਾਂ ਕਰਕੇ ਡਰਿਆ ਹੋਇਆ ਸੀ ਵੀ ਕਿਤੇ ਪਰਿਵਾਰ ਦੇ ਬਿਆਨ ਮੇਲ ਨਾ ਖਾਧੇ ਤਾਂ ਸਾਡਾ ਵੀਜ਼ਾ ਰਿਜੈਕਟ ਨਾ ਹੋ ਜਾਵੇ। ਤਾਂ ਉਹ ਪਰਿਵਾਰ ਸਾਰਾ ਇੱਕਦਮ ਡਰਿਆ ਹੋਇਆ ਸੀ। ਫਿਰ ਉਹਨਾਂ ਨੇ ਇੱਕਦਮ ਉਹਨਾਂ ਦੇ ਮਨ ਵਿੱਚ ਆਇਆ, ਖਿਆਲ ਆਇਆ ਕਿ ਆਪਾਂ ਧੰਨ ਗੁਰੂ ਰਾਮਦਾਸ ਦਾ ਧਿਆਨ ਧਰੀਏ ਤਾਂ ਆਪਣਾ ਕਾਰਜ ਸਫਲ ਹੋ ਜਾਵੇਗਾ। ਉਸ ਪਰਿਵਾਰ ਦਾ ਮਨ ਬਹੁਤ ਡਰਿਆ ਹੋਇਆ ਤੇ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਅਰਦਾਸ ਕਰਕੇ ਗਏ। ਜਿਹੜੇ ਉਹਨਾਂ ਦੇ 15 ਤੋਂ 20 ਦਿਨ ਇੰਟਰਵਿਊ ਦੇ ਰਹਿੰਦੇ ਸੀ, ਉਹ ਇੰਟਰਵਿਊ 15 ਦਿਨ ਬਾਅਦ ਹੋਣੀ ਸੀ ਜਿਹੜੀ, ਦੂਸਰੇ ਦਿਨ ਹੀ ਆ ਗਈ। ਕਹਿੰਦੇ 15-16 ਦਿਨ ਇੰਟਰਵਿਊ ਦੇ ਰਹਿੰਦੇ ਸੀ। ਕਹਿੰਦੇ ਘਰ ਵਿੱਚ ਅਸੀਂ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜਪਦੇ ਰਹੇ ਤੇ ਅਰਦਾਸ ਕੀਤੀ, ਧੰਨ ਗੁਰੂ ਰਾਮਦਾਸ, ਸਾਰੇ ਪਰਿਵਾਰ ਦੀ ਇੰਟਰਵਿਊ ਨਾ ਹੋਵੇ, ਪਰਿਵਾਰ ਦੇ ਇੱਕ ਮੈਂਬਰ ਦੀ ਇੰਟਰਵਿਊ ਹੋਵੇ। ਕਹਿੰਦੇ ਮਿਥੀ ਹੋਈ ਤਰੀਕ ਤੇ ਅਸੀਂ ਸਾਰਾ ਪਰਿਵਾਰ ਇੰਟਰਵਿਊ ਦੇਣ ਚਲੇ ਗਏ। 10 ਵਜੇ ਇੰਟਰਵਿਊ ਸ਼ੁਰੂ ਹੋ ਗਈ, 11 ਵੱਜ ਗਏ, 12, ਸਾਡੀ ਵਾਰੀ ਨਾ ਆਈ। ਲੰਚ ਟਾਈਮ ਵੀ ਹੋ ਗਿਆ, ਫਿਰ ਵੀ ਸਾਡੀ ਵਾਰੀ ਨਾ ਆਈ। ਉਹ ਤੋਂ ਬਾਅਦ 3 ਵਜੇ ਫਿਰ ਸ਼ੁਰੂ ਹੋ ਗਏ, 3, 4 ਵਜੇ, ਜਦੋਂ 4, 4:30 ਹੋ ਗਏ, ਸਾਡੀ ਵਾਰੀ ਨਾ ਆਈ। ਜਿਨ੍ਹਾਂ ਦੇ ਇੰਟਰਵਿਊ ਸੀ ਉਹ ਦੇ ਕੇ ਚਲੇ ਗਏ। ਅਸੀਂ 4:30 ਵਜੇ ਤੱਕ ਬੈਠੇ ਰਹੇ, ਕੋਈ ਆਵਾਜ਼ ਨਾ ਪਈ। ਅਸੀਂ ਆਖਿਰ ਵਿੱਚ 4:30 ਵਜੇ ਉੱਠ ਕੇ ਉਹ ਪੇਪਰ ਅਸੀਂ ਕਾਊਂਟਰ ਤੇ ਦਿੱਤਾ, ਕਿਹਾ ਜੀ ਸਾਡੀ ਵੀ ਇੰਟਰਵਿਊ ਹੈ ਤੇ ਅਸੀਂ ਸਵੇਰ ਦੇ ਆ ਕੇ ਬੈਠੇ ਹੋਏ ਹਾਂ, ਸਾਨੂੰ ਬੁਲਾਇਆ ਨਹੀਂ। ਉਹ ਮੈਡਮ ਨੇ ਕਿਹਾ, ਮੈਂ ਇਮੀਗ੍ਰੇਸ਼ਨ ਆਫੀਸਰ ਨੂੰ ਪੁੱਛਦੀ ਹਾਂ। ਅੰਦਰ ਅਫਸਰ ਨੂੰ ਜਾ ਕੇ ਉਹ ਕਾਗਜ਼ ਦਿੱਤਾ। ਉਹਨੇ ਕਿਹਾ, ਪੰਜੇ ਮੈਂਬਰ ਅੰਦਰ ਬੁਲਾਓ। ਕਹਿੰਦੇ ਪੰਜ ਦੇ ਪੰਜੇ ਮੈਂਬਰ ਉਹਨਾਂ ਨੇ ਅੰਦਰ ਸੱਦੇ ਤੇ ਮਨ ਡਰਿਆ ਹੋਇਆ ਸੀ। ਅਫਸਰ ਕਹਿੰਦਾ ਜੀ ਇੰਟਰਵਿਊ ਅੱਜ ਹੈ ਹੀ ਨਹੀਂ ਇੱਥੇ। ਉਹ ਪਰਿਵਾਰ ਕਹਿੰਦਾ, ਇਮੀਗ੍ਰੇਸ਼ਨ ਹੈ ਸਾਡੇ ਕੋਲੇ, ਸਾਨੂੰ ਇੰਟਰਵਿਊ ਲਈ ਸੱਦਿਆ ਗਿਆ ਸਾਨੂੰ। ਉਹ ਅਫਸਰ ਨੇ ਫਿਰ ਕਿਹਾ, ਕਹਿੰਦਾ ਸਰਦਾਰ ਜੀ, ਅੱਜ ਤੁਹਾਡੀ ਇੰਟਰਵਿਊ ਹੈ ਹੀ ਨਹੀਂ, ਮੇਰੇ ਕੰਪਿਊਟਰ ਵਿੱਚ ਤੁਹਾਡਾ ਕੋਈ ਨਾਮ ਨਹੀਂ ਹੈ, ਇਸ ਕਰਕੇ ਤੁਸੀਂ ਅੱਜ ਜਾਓ, ਤੁਹਾਨੂੰ ਫਿਰ ਸੱਦਾਂਗੇ। ਉਹ ਪਰਿਵਾਰ ਕਹਿੰਦਾ ਅਸੀਂ ਵਾਪਸ ਆ ਗਏ। 2 ਦਿਨ, 4 ਦਿਨ, 10 ਦਿਨ, 20 ਦਿਨ ਰੋਜ਼ ਉਡੀਕਦੇ ਰਹੇ, ਅੱਜ ਸਾਨੂੰ ਇੰਟਰਵਿਊ ਦਾ ਲੈਟਰ ਆ ਜਾਵੇਗਾ। ਕਹਿੰਦਾ 20 ਦਿਨਾਂ ਬਾਅਦ ਪਤਾ ਲੈਟਰ ਕੀ ਆਇਆ? ਇਮੀਗ੍ਰੇਸ਼ਨ ਦਾ ਲੈਟਰ ਤਾਂ ਜ਼ਰੂਰ ਆਇਆ, ਪਰ ਇੰਟਰਵਿਊ ਦਾ ਨਹੀਂ ਸੀ। ਉਹ 20 ਦਿਨਾਂ ਪੰਜਾਂ ਮੈਂਬਰਾਂ ਦੀ ਅਪਰੂਵ ਆ ਗਈ, ਤੁਹਾਡਾ ਵੀਜ਼ਾ ਆ ਗਿਆ, ਤੁਹਾਡਾ ਵੀਜ਼ਾ ਪੱਕਾ ਹੋ ਗਿਆ। ਉਹ ਸਿੰਘ ਸਰਦਾਰ ਕਹਿੰਦਾ, ਮੈਂ ਇਕੱਲੇ ਦੀ ਇੰਟਰਵਿਊ ਮੰਗੀ ਸੀ, ਪਰ ਗੁਰੂ ਰਾਮਦਾਸ ਮਹਾਰਾਜ ਨੇ ਕਿਸੇ ਦੀ ਵੀ ਇੰਟਰਵਿਊ ਨਹੀਂ ਹੋਣ ਦਿੱਤੀ। ਪੰਜ ਦੇ ਪੰਜੇ ਮੈਂਬਰ ਅੱਜ USA ਵਿੱਚ ਪੱਕੇ ਹਨ। ਸਾਧ ਸੰਗਤ, ਇਹ ਵਿਸ਼ਵਾਸ ਭਰੋਸੇ ਦੀ ਗੱਲ ਹੁੰਦੀ ਹੈ। ਜਿਹਨੂੰ ਗੁਰੂ ਰਾਮਦਾਸ ਬਖਸ਼ ਦਿੰਦੇ ਹਨ, ਕਿਰਪਾ ਕਰ ਦਿੰਦੇ ਹਨ, ਵਿੱਚ ਅਤੇ ਰੱਬ ਦੀ ਦਰਗਾਹ ਵਿੱਚ ਲੇਖਾ ਨਹੀਂ ਪੁੱਛਿਆ ਜਾਂਦਾ, ਕਿਉਂਕਿ ਗੁਰੂ ਪਹਿਲਾਂ ਹੀ ਆਤਮਾ ਨਾਲ ਸਟੈਂਪ ਲਾ ਕੇ ਭੇਜਦਾ ਹੈ। ਰਾਮਦਾਸ ਧਰਮਰਾਜ ਨੂੰ ਕਹਿੰਦੇ ਹਨ, ਹੇ ਧਰਮਰਾਜ, ਇਸ ਸਿੱਖ ਨੇ ਤਾਂ ਹੀ ਤਾਂ ਇਹ ਪੌੜੀ ਕਹੀ, ਜਿੰਨੇ ਗੁਰੂ ਰਾਮਦਾਸ ਜੀ ਨੂੰ ਭਉ ਕਰਕੇ ਗੁਰੂ ਰਾਮਦਾਸ ਮਹਾਰਾਜ ਨੇ ਉਹਨਾਂ ਨੂੰ ਪਾਰ ਲੰਘਾ ਦਿੱਤਾ। ਗੱਲ ਤਾਂ ਵਿਸ਼ਵਾਸ ਦੀ ਹੈ। ਧੰਨ ਧੰਨ ਰਾਮਦਾਸ ਗੁਰ। ਜਿਹੜਾ ਗੁਰੂ ਰਾਮਦਾਸ ਜੀ ਨੂੰ ਹਰ ਵਕਤ ਧਿਆਉਂਦਾ ਹੈ, ਹਰ ਟਾਈਮ ਧਿਆਉਂਦਾ ਹੈ, ਬਹਿੰਦੇ ਉੱਠਦੇ, ਸ਼ਾਮ ਸਵੇਰੇ ਕਿਰਤ ਕਰਦਿਆਂ, ਹਰ ਵੇਲੇ ਜੀਭਾਂ ਨਾਲ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਮਨ ਵਿੱਚ ਸਿਮਰਦਾ ਹੈ, ਗੁਰੂ ਰਾਮਦਾਸ ਉਹਦੇ ਕਾਰਜ ਆਪ ਹਾਜ਼ਰ ਹੋ ਕੇ ਸਵਾਰ ਦਿੰਦੇ ਹਨ, ਦੁੱਖ ਦਲਿੱਦਰ ਦੂਰ ਕਰ ਦਿੰਦੇ ਹੈ, ਚੜ੍ਹਦੀਆਂ ਕਲਾਂ ਵਿੱਚ ਰੱਖਦੇ ਹਨ ਉਹਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਅਗਰ ਜੇ ਵੀਡੀਓ, ਇਹ ਕਥਾ ਤੁਹਾਨੂੰ ਚੰਗੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।